ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਲਾਗੇ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ, ਬਿਲਕੁਲ ਏਅਰਪੋਰਟ ਦੇ ਨਾਲ ਹੀ ਆ। ਤੇ ਘਰ ਦੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ ਰੱਖੇ ਆ, ਦੁੱਧ ਦਾ ਕੰਮ ਆ ਵੀਰ ਜੀ ਹੁਣਾਂ ਦੇ, ਤੇ ਚੰਗੀਆਂ ਸੋਹਣੀਆਂ ਝੋਟੀਆਂ ਜਿਹੜੀਆਂ ਘਰੇ ਰੱਖੀਆਂ ਆਪਾਂ ਦੇਖ ਸਕਦੇ, ਸਾਰੀਆਂ ਚੰਗੇ ਰਿਕਾਰਡ ਵਾਲੀਆਂ ਵਾ। ਘਰ ਦੀਆਂ ਹੀ ਕੱਟੀਆਂ ਵੱਛੀਆਂ ਜਿਹੜੀਆਂ ਤਿਆਰ ਕਰਦੇ ਆ। ਤੇ ਅੱਜ ਇਹਨਾਂ ਜਾਨਵਰਾਂ 'ਚ ਦੋ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਵੇਚਣੇ ਆ, ਇੱਕ ਸੂਈ ਸਵਾਈ ਗਾਂ ਵਾ ਤੇ ਇੱਕ ਮੱਝ ਆ। ਇਹ ਵੀ ਚੰਗੇ ਦੁੱਧ ਵਾਲੀਆਂ ਵਾ। ਮੱਝ ਗੱਭਣ ਆ, ਗਾਂ ਸੂਈ ਆ। ਬਾਕੀ ਇਹ ਆ ਵੀ ਗਾਂ ਆਪਣੀ ਪਾਸ ਕਰਕੇ, ਗਾਂ ਦੀ ਚਵਾਈ ਕਰਕੇ ਦੋ ਟਾਈਮ ਖੜੋ ਤੇ ਮੱਝ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਪਰਮਜੀਤ ਸਿੰਘ ਦੇ ਨਾਂ, ਪਿੰਡ ਅਦਲੀ ਵਾਲਾ, ਨੇੜੇ ਰਾਜਸਥਾਨ ਸੀ ਏਅਰਪੋਰਟ।
ਲਾਗੇ ਬਿਲਕੁਲ ਏਅਰਪੋਰਟ ਆ ਹਨਾ?
ਹਾਂਜੀ, 3 ਕਿਲੋਮੀਟਰ ਜੇ।
ਠੀਕ ਹੈ ਜੀ।
ਹਾਂਜੀ।
ਤੇ ਤਹਿਸੀਲ ਆਪਣੀ ਅਜਨਾਲਾ ਉਤਰਾ, ਸ਼ਹਿਰ ਆਪਾਂ ਨੂੰ ਅੰਮ੍ਰਿਤਸਰ ਵੀ ਪੈ ਜਾਂਦਾ, ਉਹਨਾਂ ਅੱਗੇ ਅੰਮ੍ਰਿਤਸਰ, ਉਹਨਾਂ ਕੀ ਅਜਨਾਲਾ ਹਨਾ।
ਹਾਂਜੀ, ਤਹਿਸੀਲ ਜੀ। ਹਾਂਜੀ ਹਾਂਜੀ ਹਾਂਜੀ, ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9871858825।
ਠੀਕ ਆ।
ਹਾਂਜੀ।
ਤੇ ਆ ਆਪਣੇ ਕੋਲ ਘਰ ਦੇ ਹੀ ਜਾਨਵਰ ਸਾਰੇ ਹਨਾ?
ਹਾਂਜੀ ਹਾਂਜੀ, ਘਰ ਦੇ ਹੀ ਆ ਜੀ, ਕੋਈ ਆਪਣਾ ਵਪਾਰ ਦਾ ਕੰਮ ਨਹੀਂ ਆ।
ਅੱਛਾ, ਦੁੱਧ ਦਾ ਕੰਮ ਹੈ ਨਾ ਆਪਣਾ, ਤੇ ਘਰ ਦੀਆਂ ਹੀ ਕੱਟੀਆਂ ਵੱਛੀਆਂ ਤਿਆਰ ਕਰਦੇ।
ਤੇ ਮਤਲਬ ਹਾਂਜੀ ਹਾਂਜੀ, ਘਰ ਦੇ ਹੀ। ਹਾਂਜੀ, ਇਹ ਵੀ ਮੱਝ ਵੀ ਜਿਹੜੀ ਇਹ ਵੀ ਘਰ ਦੀ ਆ, ਗਾਂ ਜਿਹੜੀ ਉਹ ਵੀ ਘਰ ਦੀ ਆ ਪਾਲੀ।
ਤੇ ਇਹ ਕਿਉਂ ਵੇਚ ਦੇਣੀਆਂ ਆਪਾਂ ਫਿਰ?
ਵੀਰ ਜੀ ਹੁਣ ਵੈਸੇ ਸਿਆਲ ਆ ਤੇ ਡੰਗਰ ਥੋੜੇ ਵੱਧ ਹੋ ਗਏ, ਸਾਂਭਣ ਸੁੰਭਣ ਦੀ ਪ੍ਰੋਬਲਮ ਜੀ, ਬੰਦਾ ਬੁੰਦਾ ਕੋਈ ਟਿਕਦਾ ਨਹੀਂ ਹੈ।
ਠੀਕ, ਨਾਲੇ ਮਗਰ ਵੀ ਕੱਟੀਆਂ ਵੱਛੀਆਂ ਤਿਆਰ ਹੋ ਗਈਆਂ ਹੋਰ ਵੀ।
ਹਾਂਜੀ ਹਾਂਜੀ, ਆਪਣੀਆਂ ਤਿਆਰ ਹੁੰਦੀਆਂ ਜਾਂਦੀਆਂ ਫਿਰ।
ਠੀਕ ਆ। ਆਹ ਤੇ ਫਿਰ ਜਗ੍ਹਾ ਤੇ ਲਿਮਟਿਡ ਹੀ ਆ, ਤੇ ਪਿੱਛੇ ਜਾਨਵਰ ਵੱਧਦੇ ਜਾਂਦੇ ਆ, ਤੇ ਫਿਰ ਵਿੱਚ ਚਲੋ ਹੌਲਾ ਕਰਨਾ ਹੀ ਪੈਂਦਾ ਵਾ।
ਹਾਂਜੀ ਹਾਂਜੀ, ਜਗ੍ਹਾ। ਹਾਂਜੀ ਹਾਂਜੀ
ਜੇ ਆਪਾਂ ਹੁਣ ਸੇਵਾ ਕਰਨੇ ਆ ਤੇ ਫਿਰ ਉਹਨਾਂ ਕੋਲ ਚਾਰ ਪੈਸੇ ਵੀ ਚਲੋ ਵੱਟੇ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਮੱਝ ਆ, ਕਿੰਨਵਾਂ ਸੂਆ ਸੂਣੀ ਆ?
ਮੱਝ ਵੀਰ ਜੀ ਤੀਜਾ ਸੂਆ ਸੂਣੀ ਜੇ, 5-4 ਦਿਨ ਖੜੂਗੀ।
ਅੱਛਾ
ਤੇ 16 ਕੁ ਕਿਲੋ ਇਹਦਾ ਦੁੱਧ ਜਿਹੜਾ ਅਸੀਂ ਦੂਜੇ ਸੂਏ ਦਾ ਚੋਇਆ, ਅਸੀਂ ਨਹੀਂ 18 ਨਹੀਂ ਆਂਦੇ, 20 ਨਹੀਂ ਆਂਦੇ, ਜਿਹੜਾ ਚੋਇਆ ਵਾ।
ਅੱਛਾ ਅੱਛਾ, 16 ਲੀਟਰ ਤੁਸੀਂ ਦੁੱਧ ਹੱਥੀਂ ਚੋਇਆ ਵਾ।
ਹਾਂਜੀ, 16 ਲੀਟਰ ਚੋਇਆ। ਹਾਂਜੀ, ਐਰ ਕੀ ਕੋ ਭੈਣ ਭਰਾ ਜਿਹੜਾ ਖੜੂਗਾ ਉਹਦੀ ਸੇਵਾ ਨਾਲ ਦੁੱਧ ਦੇਣਾ।
ਤੇ ਐਰਕੀ ਤਾਂ ਹੁਣ ਮੌਸਮ ਵੀ ਦੁੱਧ ਵਾਲਾ। ਅੱਛਾ, ਕਿੰਨਾ ਕੁ ਐਰਕੀ ਕਰੀ ਜਾਊਗੀ ਫਿਰ?
ਹਾਂਜੀ, ਵੇਖੋ ਹੁਣ ਜੇ ਤੇ ਕੋਈ ਸੇਵਾ ਕਰੂਗਾ ਤੇ ਭਾਵੇਂ ਵਧਾ ਵੀ ਲਵੇ, ਤੇ ਜੇ ਕੋਈ ਬੰਨ ਛੱਡੂਗਾ ਤੇ ਭਾਵੇਂ ਘਟਾ ਵੀ ਲਵੇ, ਕਹਿ ਨਹੀਂ ਸਕਦੇ ਕੁਝ ਵੀ, ਇਹ ਤੇ ਅਗਲੇ ਤੇ ਡਿਪੈਂਡ ਕਰਦਾ।
ਠੀਕ ਹੈ ਜੀ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਸੇਵਾ ਵੀਰ ਜੀ ਹੁਣਾਂ ਦੀ ਚੰਗੀ ਆ, ਸਾਰੇ ਪਸ਼ੂ ਜਿਹੜੇ ਰਾਜੀ ਆ ਤੇ ਸਾਰੇ ਚੰਗੇ ਦੁੱਧ ਵਾਲੇ ਆ। ਤੇ ਜਿਹੜਾ ਕੋਈ ਸਾਂਭ ਵਾਲਾ ਖੜੂਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਹੈਗੀ ਮੱਝ ਉਤਰਾ ਦੁੱਧ ਵਾਲੀ ਆ, ਨਿਸ਼ਾਨੀਆਂ ਦੁੱਧ ਵਾਲੀਆਂ ਚੰਗੀਆਂ। ਸਿੱਧੀ ਤੋਰ ਦੇ ਵੀਰ ਜੀ ਇੱਕ ਵਾਰੀ ਉੱਧਰ ਨੂੰ। ਆ ਦੇ ਸਕਦੇ, ਅਜੇ ਕੋਈ 5-7 ਦਿਨ ਅਜੇ ਇਹਨੇ ਲੈ ਜਾਣੇ ਆ।
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕਵੇਨ ਵੀ ਚੰਗੀ ਮੋਟੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ। ਬਾਕੀ ਤੇ ਇਹਦੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਹੋਣੀ ਆ ਜਿਹੜੇ ਹਿਸਾਬ ਨਾਲ ਗਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖੀਏ ਫਿਰ?
ਉਹਦਾ ਵੀਰ ਜੀ ਮੰਗਣ ਨੂੰ ਤਾਂ ਜੋ ਮਰਜ਼ੀ ਮੰਗੀ ਜਾਈਏ ਤੇ 1.10 ਦੀ ਦੇ ਦਾਂਗੇ।
ਅੱਛਾ, 1,10,000 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ, ਕੋਈ ਫੋਨ ਲਾਊਗਾ ਤੇ।
ਹਾਂਜੀ, ਥੋੜੀ ਬਹੁਤੀ ਛੋਟ ਹੀ ਆ, ਜ਼ਿਆਦਾ ਨਹੀਂ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਫਿਰ ਤੋਂ ਤੁਹਾਨੂੰ ਦਿਖਾ ਦਈਏ। ਬਾਕੀ ਥੱਲੇ ਆਪਾਂ ਦੇਖ ਸਕਦੇ ਹਾਂ ਚੰਗੀ ਭਰਨ ਦੀ ਆ, ਸੂਣ ਤੱਕ ਪੂਰੀ ਭਰ ਜਾਣੀ ਆ।
ਹਾਂਜੀ।
ਬਾਕੀ ਬਰਾਬਰ ਤਿਆਰ ਹੁੰਦੀ ਆ ਤੇ ਉਂਝ ਵੀ ਨਿੱਗਰ ਆ ਜਿਹੜੀ। ਬਾਕੀ ਜੇ ਸਵੇਰੋਂ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਬਾਕੀ ਜਿੱਦਾਂ ਤਿਆਰ ਹੋਈ ਤੇ ਹਵਾਨਾ ਪਛਾਣ ਵੀ ਇਹਨੇ ਚੰਗਾ ਤਿਆਰ ਕਰਨਾ, ਦੇਖ ਸਕਦੇ ਜੀ। ਤੇ ਆਹ ਵਾਲੀ ਗਾਂ ਆ,
ਖੋਲੀਏ ਜੀ।
ਇਹ ਸੂਈ ਸਵਾਈ ਆ
ਹਾਂਜੀ, ਇਹਨੂੰ 20 ਦਿਨ ਹੋ ਗਏ ਜੇ ਸੂਈ ਨੂੰ।
ਤੇ ਦੁੱਧ ਇਹਦੇ ਕੋਲ
ਇਹ ਵੇਲੇ 14 ਲੀਟਰ ਦੁੱਧ ਤਿਆਰ ਸੀ।
ਤਿਆਰ ਮੌਕੇ ਤੇ ਹਨਾ।
ਹਾਂਜੀ ਹਾਂਜੀ।
ਤੇ ਬੱਚਾ ਇਹਦਾ
ਬੱਚਾ ਵੱਛਾ ਜੀ ਮਗਰ। ਹਾਂਜੀ।
ਆਹ ਵਾਲਾ ਬੱਚਾ ਜੀ ਇਹਦਾ। ਖੋਲ੍ਹ ਫਿਰ ਵੀਰ ਜੀ, ਤੋਰ ਦਈਏ ਇਹਨੂੰ ਵੀ। ਹੈਗੀ ਜਰਸੀ ਸਾਹੀਵਾਲ ਕ੍ਰੋਸ ਆ ਤੇ ਦੁੱਧ ਮੌਕੇ ਤੇ ਇਹਦੇ ਕੋਲ 14 ਲੀਟਰ ਜਿਹੜਾ ਤਿਆਰ ਦੱਸਦੇ ਆ।
ਇਹਦਾ ਦੁੱਧ ਵੀ ਮੱਝਾਂ ਵਰਗਾ ਹੀ ਹੈ।
ਠੀਕ ਹੈ। ਇਹਦਾ ਦੁੱਧ ਵੀ ਜਿਹੜਾ ਕਹਿੰਦੇ ਕਿ ਸੰਘਣਾ ਆ, ਮੋਟਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਬਾਕੀ ਇਹ ਕੱਦ ਕਾਠ ਵੀ, ਵਜਨ ਵੀ ਇਹਦਾ ਮੱਝਾਂ ਵਰਗਾ ਹੀ ਆ, ਭਾਰੇ ਪੱਲੇ ਦੀ ਹੈ ਗਾਂ। ਰੋਕੇ ਵੀਰ ਜੀ, ਇੱਕ ਮਿੰਟ ਤੁਹਾਨੂੰ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਜੀ। ਬਾਕੀ ਮਿਲਕਵੇਨ ਵੀ ਚੰਗੀ ਲੱਗੀ ਆ।
ਚਵਾ ਵੀ ਬਹੁਤ ਸੋਹਣਾ ਜੀ, ਮੋਟੀ ਧਾਰ ਆ।
ਠੀਕ ਹੈ ਜੀ। ਹਾਂ, ਬੱਚਾ ਜਿਹੜਾ ਇਹਦਾ। ਤੇ ਥਣ ਥੁਣ ਵੀਰ ਜੀ ਓਕੇ ਆ ਸਾਰੇ?
ਬਿਲਕੁਲ ਓਕੇ ਜੀ, ਕੋਈ ਚੋ ਕੇ ਖੜੇ ਆ ਆਪਣੇ, ਭਾਵੇਂ ਦੋ ਡੰਗ ਚੋਲੇ ਭਾਵੇਂ ਤਿੰਨ ਡੰਗ ਚੋਲੇ।
ਤੇ ਇਹਦਾ ਫਿਰ ਕਿੰਨਾ ਕੁ ਰੱਖੀਏ ਮੁੱਲ?
ਇਹਦਾ ਵੀਰ ਜੀ 50,000 ਰੁਪਈਆ ਲੈਣ ਦੇਣ।
ਅੱਛਾ, ਵਿੱਚ ਚਲੋ ਨੇਕੀ ਮਾਨਤਾ ਨਾਲ ਹੋ ਜਾਊਗਾ ਹਨਾ।
ਹਾਂਜੀ। ਹਾਂਜੀ, ਥੋੜੀ ਬਹੁਤੀ ਛੋਟ ਕਰ ਦਾਂਗੇ ਬਸ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਲੈ ਜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਬਿਲਕੁਲ, ਹਾਂਜੀ। ਹਾਂਜੀ ਹਾਂਜੀ। ਹਾਂਜੀ।